ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਆਏ ਹਾਂ ਜੀ ਦੋ ਇਹ ਝੋਟੀਆਂ ਲੈ ਕੇ, ਇੱਕ Niliravi ਦੇ ਵਿੱਚ ਹੈਗੀ ਹੈ ਜੀ, ਇੱਕ Murha ਦੇ ਵਿੱਚ ਹੈਗੀ ਆ। ਕੀ ਡਿਟੇਲ ਹੈਗੀ ਹੈ ਇਹਨਾਂ ਦੀ, ਆਪਾਂ ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਏਰੀਆ ਦੋਸਤੋ ਪੱਟੀ ਹੈਗਾ ਜੀ, ਜਿਹੜਾ ਜ਼ਿਲ੍ਹਾ ਤਰਨਤਾਰਨ ਆ ਜਾਂਦਾ ਦੋਸਤੋ। ਜੇ ਆਪਾਂ ਇਸ ਪਹਿਲੀ ਮੱਝ ਦੀ ਗੱਲ ਕਰੀਏ ਦੋਸਤੋ, ਚੰਗੀ ਸੋਹਣੀ ਚੰਗੀ ਸ਼ੌਕੀਨ ਇਹ ਝੋਟੀ ਹੈਗੀ ਹੈ ਜੀ। ਸਿੰਗ ਸੁੰਗ ਦੀ ਬਣਤਰ, ਬਾਡੀ ਸਟਰਕਚਰ ਕਾਫੀ ਜ਼ਿਆਦਾ ਸੋਹਣਾ ਹੈਗਾ। ਮਗਰਲੇ ਪੈਰ ਤੁਸੀਂ ਵੇਖ ਸਕਦੇ ਹੋ ਦੋਸਤੋ, ਵਾਈਟ ਹਨ। ਬਾਕੀ ਚੰਗੇ ਸੋਹਣੇ ਹਵਾਨੇ ਵਾਲੀ ਇਹ ਜਿਹੜੀ ਝੋਟੀ ਹੈਗੀ ਏ, ਵਧੀਆ ਚੰਗੀ ਧਾਰ ਹੈਗੀ ਆ, ਇੱਕ ਨੰਬਰ ਥਣ ਪਾਸ ਹੈ ਦੋਸਤੋ। ਮਗਰ ਇਸ ਦੀ ਜਿਹੜੀ ਫੀਮੇਲ ਹੈਗੀ ਏ, ਉਹ ਕਾਫ ਫੀਮੇਲ ਹੈਗੀ ਹੈ ਜੀ, ਫੀਮੇਲ ਕਾਫ ਹੈਗੀ ਆ। ਚੰਗੀ ਸੋਹਣੀ ਇਹ ਦੋਸਤੋ ਝੋਟੀ ਹੈਗੀ ਆ। ਅੱਜ ਜੇ ਆਪਾਂ Milk ਦੀ ਗੱਲ ਕਰੀਏ ਤਾਂ ਤਕਰੀਬਨ ਅੱਜ 3 ਦਿਨ ਹੋ ਗਏ ਹਨ ਇਸ ਨੂੰ ਸੂਈ ਨੂੰ। ਬੌਲੇ ਦੇ ਵਿੱਚ ਹੈਗੀ ਹੈ ਜੀ, ਘੱਟੋ ਘੱਟ ਵੀ 7 ਤੋਂ 8 ਲੀਟਰ ਜਿਹੜਾ ਬੌਲਾ ਤਿਆਰ ਹੈਗਾ। 10, 11, 12 ਲੀਟਰ ਤੱਕ ਦੋਸਤੋ ਆਰਾਮ ਨਾਲ ਇਹ ਝੋਟੀ ਜਿਹੜੀ ਦੁੱਧ ਪਾ ਦੂਗੀ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਆ ਝੋਟੀ ਖਰੀਦਣ ਦੇ, ਉਹ ਆਪਾਂ ਨੰਬਰ ਜਿਹੜੇ ਹਨ ਦੋਸਤੋ ਵੀਡੀਓ ਦੇ ਅੰਤ ਵਿੱਚ ਦਿੱਤੇ ਹਨ। ਜਿਹੜੇ ਇਸ ਦੇ ਓਨਰ ਹਨ ਉਹ ਬਿੱਲਾ ਸ਼ਾਹ ਜੀ ਹਨ ਪੱਟੀ ਦੇ ਵਿੱਚ, ਤੁਸੀਂ ਉਹਨਾਂ ਦੇ ਨੰਬਰਾਂ 'ਤੇ ਕੰਟੈਕਟ ਕਰਕੇ ਇਹ ਜਿਹੜੀ ਆ ਦੋਸਤੋ ਝੋਟੀ ਖਰੀਦ ਸਕਦੇ ਹੋ। ਹਵਾਨਾ ਦੋਸਤੋ ਤੁਸੀਂ ਖੁਦ ਵੇਖ ਲਿਓ, ਕਾਫੀ ਚੰਗਾ ਸੋਹਣਾ ਥਣ ਲੱਗਾ ਹੈਗਾ, ਬਰਾਬਰ ਦਾ ਥਣ ਹੈ ਦੋਸਤੋ, ਮੁੱਠੀ ਭਰ ਥਣ ਹੈਗਾ। ਚੰਗੀ ਸੋਹਣੀ ਪਿੱਠ ਪੁੜੇ ਦੀ ਵੀ ਕਾਫੀ ਜ਼ਿਆਦਾ ਸੋਹਣੀ ਮੱਝ ਹੈਗੀ ਹੈ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਖਰੀਦਣ ਦੇ, ਉਹ ਆਪਣਾ ਜ਼ਰੂਰ ਖਰੀਦ ਸਕਦੇ ਹਨ। ਬਿਰਲ ਦੋਸਤੋ ਥਣਾਂ ਦੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਚੰਗੀ ਸੋਹਣੀ ਬਿਰਲ ਦੇ ਵਿੱਚ ਇਹ ਜਿਹੜੀ ਝੋਟੀ ਹੈਗੀ ਆ, ਵਧੀਆ ਦੁੱਧ ਕਰਨ ਦੀ ਸੰਭਾਵਨਾ ਹੈਗੀ ਆ। ਤਕਰੀਬਨ ਜ਼ਿਆਦਾ ਨਹੀਂ ਕਵਾਂਗੇ ਜੀ, 11 ਤੋਂ 12 ਲੀਟਰ ਦੀ Milk ਦੀ ਕਪੈਸਿਟੀ ਵਾਲੀ ਇਹ ਝੋਟੀ ਜਿਹੜੀ ਦੋਸਤੋ ਹੈਗੀ ਆ। ਨੰਬਰ ਆਪਾਂ ਵੀਡੀਓ ਦੇ ਅੰਤ ਵਿੱਚ ਵੀ ਦਿੱਤੇ ਹਨ ਤੇ ਆਪਾਂ ਤੁਹਾਨੂੰ ਵੀਡੀਓ ਦੀ ਸਕਰੀਨ ਤੇ ਦੇ ਵੀ ਰਹੇ ਹਨ ਦੋਸਤੋ। ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਜਿਹੜੀ ਇਹ ਝੋਟੀ ਹੈ ਦੋਸਤੋ ਖਰੀਦ ਸਕਦੇ ਹੋ। ਚੰਗੀ ਸੋਹਣੀ ਸ਼ੌਕੀਨ ਝੋਟੀ ਹੈਗੀ ਆ। ਬਾਕੀ ਦੋਸਤੋ ਮੁੱਲ ਦੀ ਗੱਲ ਕਰਦੇ ਹਾਂ ਜੀ, ਮੁੱਲ ਬਾਈ ਹੋਰੀ ਇਸ ਦਾ 85,000 ਕਰਦੇ ਹਨ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋਵੇਗਾ ਦੋਸਤੋ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੋਈ ਪੱਕਾ ਫਿਕਸ ਪ੍ਰਾਈਸ ਨਹੀਂ ਹੈਗਾ ਗਾ। ਜ਼ਰੂਰ ਇਸ ਦੇ ਵਿੱਚੋਂ ਮਾਣ ਤਾਣ ਤੁਹਾਡਾ ਕੀਤਾ ਜਾਵੇਗਾ। ਬਾਕੀ ਦੋਸਤੋ ਜੇ ਆਪਾਂ ਅਗਲੀ ਝੋਟੀ ਦੀ ਗੱਲ ਕਰੀਏ ਤਾਂ ਇਹ Murha ਦੇ ਵਿੱਚ ਪੈਂਦੀ ਹੈਗੀ ਹੈ ਝੋਟੀ। ਬੜੀ ਵਧੀਆ ਚੰਗੀ ਬਰੀਕ ਸਿੰਗੀ, ਛੋਟੀ ਸਿੰਗ ਦੀ ਹੈਗੀ ਹੈ ਦੋਸਤੋ, ਬਿਲਕੁਲ ਛੋਟਾ ਸਿੰਗ ਲੱਗਾ ਹੈਗਾ। ਇਸ ਦੇ ਮਗਰ ਵੀ ਜਿਹੜੀ ਫੀਮੇਲ ਹੈਗੀ ਉਹ ਕਾਫ ਫੀਮੇਲ ਹੈਗੀ ਹੈ ਦੋਸਤੋ। ਚੰਗੀ ਸੋਹਣੀ ਇਹ ਵੀ ਸ਼ੌਕੀਨ Murha ਦੇ ਵਿੱਚ ਦੋਸਤੋ ਝੋਟੀ ਪੈਂਦੀ ਹੈਗੀ ਆ। ਬਾਕੀ ਇਹ ਜਿਹੜੀ Milk ਦੀ ਕਪੈਸਿਟੀ ਇਸ ਦੀ ਆ ਤਕਰੀਬਨ 10 ਤੋਂ 12 ਲੀਟਰ ਇਸ ਦੀ Milk ਦੀ ਕਪੈਸਿਟੀ ਵੀ ਦੋਸਤੋ ਰਹੇਗੀ। ਚੰਗੀ ਅਡਰ ਦੀ ਕੁਆਲਿਟੀ ਹੈਗੀ ਆ, ਤੁਸੀਂ ਵੇਖ ਸਕਦੇ ਹੋ, ਸੋਹਣਾ ਅਡਰ ਲੱਗਾ ਹੈਗਾ ਇਸ ਨੂੰ ਵੀ। ਤਕਰੀਬਨ ਇਸ ਨੂੰ ਵੀ 4 ਤੋਂ 5 ਦਿਨ ਹੋਏ ਹਨ ਸੂਈ ਹੋਈ ਨੂੰ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਖਰੀਦਣ ਦੇ, ਆਪਣੀ ਦੋ ਡੰਗ ਦੀ ਚੁਆਈ, ਤਿੰਨ ਡੰਗ ਦੀ ਚੁਆਈ ਤੁਸੀਂ ਜ਼ਰੂਰ ਕਰਕੇ ਵੇਖ ਸਕਦੇ ਹੋ। ਬਾਕੀ ਦੋਸਤੋ, ਜਿਹੜਾ ਇਸ ਦਾ ਮੁੱਲ ਹੈਗਾ 75,000 ਰੁਪਈਆ ਬਾਈ ਹੋਰੀ ਇਸ ਦਾ ਮੁੱਲ ਕਰਦੇ ਹਨ। ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਵੀਰਿਓ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਸ਼ੌਕੀਨ ਹੋਣ ਖਰੀਦਣ ਦੇ, ਆਪਣਾ ਸੰਪਰਕ ਬਿੱਲਾ ਸਰ ਦੇ ਨੰਬਰ ਜਿਹੜੇ ਹਨ ਉਹ ਆਪਾਂ ਵੀਡੀਓ ਦੀ ਸਕਰੀਨ 'ਤੇ ਦਿੱਤੇ ਹਨ ਦੋਸਤੋ, 9878011475 'ਤੇ ਦੋਸਤੋ ਤੁਸੀਂ ਕੰਟੈਕਟ ਕਰ ਸਕਦੇ ਹੋ, ਇਹ ਝੋਟੀਆਂ ਖਰੀਦ ਸਕਦੇ ਹੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।